ਆਓ ਜੀ। ਹੋ ਮਾਏ ਪਤਾ ਨਾ ਕੋਈ ਤੇਰੇ ਪਰਦੇਸ ਦਾ, ਮੈਂ ਤਾਂ ਪਿੰਡ ਪਿੰਡ ਛਾਣ ਦਿੱਤਾ ਦੇਸ ਦਾ। ਜਿਹੜੇ ਕਮਰੇ 'ਚ ਫੋਟੋ ਤੇਰੀ ਲੱਗੀ, ਉਹ ਕੁੰਡੀ ਸਾਥੋਂ ਨਹੀਂ ਖੁੱਲਦੀ। ਹੋ ਤੇਰੇ ਚੌਂਕੇ ਅੜੀ ਉਧਰ ਕਸ ਚੱਲ, ਤੇਰੇ ਚੌਂਕੇ ਵਿੱਚ ਪੈਂਦੇ ਆ ਭੁਲੇਖੇ, ਮਾਂ ਤੂੰ ਤਾਂ ਜਮਾ ਨਹੀਂ ਭੁੱਲਦੀ। ਜੋ ਆਈ ਤਾਰਿਆਂ ਤੋਂ ਪਾਰ ਤੈਨੂੰ ਲੈਣ ਨੂੰ, ਮੈਂ ਸਜ਼ਾ ਰੱਬ ਤੋਂ ਦਵਾਉਣੀ ਮੌਤ ਡੈਣ ਨੂੰ। ਤੇਰੀ ਬੁੱਕਲ ਦੇ ਵਿੱਚ ਸੁੱਤੇ ਰਹਿੰਦੇ ਤੇ ਸਾਡੀ ਕਿੱਥੋਂ ਅੱਖ ਖੁੱਲਦੀ। ਤੇਰੇ ਚੌਂਕੇ ਵਿੱਚ ਪੈਂਦੇ ਆ ਭੁਲੇਖੇ, ਮਾਂ ਤੂੰ ਤਾਂ ਜਮਾ ਨਹੀਂ ਭੁੱਲਦੀ। ਦੋ ਲਾਈਨਾਂ ਵੀਰੇ ਲਈ ਆਪਣਾ stalin ਬਾਈ ਲਈ। ਮਾੜਾ ਪੰਜਵਾਂ ਕਰ ਲਈ ਵੀਰੇ। ਹੋ ਬਾਪ ਸਿਰਾਂ ਦੇ, ਹੋ ਤਾਜ ਮੁਹੰਮਦ, ਹੋ ਮਾਵਾਂ ਠੰਡੀਆਂ ਛਾਵਾਂ, ਹੋ ਨਾ ਦੂਰ ਗਿਆਂ ਦੇ ਕੋਈ ਪਤੇ ਟਿਕਾਣੇ, ਲਿਖ ਚਿੱਠੀਆਂ ਕਿਧਰ ਨੂੰ ਪਾਵਾਂ। ਇੱਕ ਵਾਰੀ ਤਾਂ ਆ ਕੇ ਤੱਕ ਲੈ, ਹੋ ਤੇਰੇ ਜਿੱਡਾ ਹੋਇਆ ਹਾਂ। ਜਮਾ ਉਦਾਂ ਦੀ ਪੱਗ ਆ ਬਾਈ ਦੀ। ਹੋ ਬਾਪੂ ਤੇਰੀ ਪੱਗ ਬੰਨ੍ਹ ਕੇ ਖੜ ਤਖਤੇ ਓਹਲੇ ਰੋਇਆ, ਇੱਕ ਵਾਰੀ ਤਾਂ ਆ ਕੇ ਤੱਕ ਲੈ, ਹੋ ਤੇਰੇ ਜਿੱਡਾ ਹੋਇਆ ਹਾਂ। ਹੋ ਬਾਪੂ ਤੇਰੀ ਪੱਗ ਬੰਨ੍ਹ ਕੇ ਖੜ ਤਖਤੇ ਓਹਲੇ ਰੋਇਆ। ਹੋ ਦੇਖ ਲੈ ਤੇਰੀ ਜੁੱਤੀ ਮੇਰੇ ਆਉਣ ਲੱਗ ਗਈ ਮੇਚ ਬਾਪੂ, ਹੈ ਉਹ ਵੀ ਵਾਪਸ ਲੈ ਕੇ ਆਉਣਾ ਜੋ ਟਰੈਕਟਰ ਹੋ ਗਿਆ ਵੇਚ ਬਾਪੂ। ਨਵੀਂ ਕੋਠੀ ਦੇ ਲੈਂਟਰ ਥੱਲੇ, ਨਵੀਂ ਕੋਠੀ ਦੇ ਲੈਂਟਰ ਥੱਲੇ ਹੋ ਟੱਪ ਟੱਪ ਕਰਕੇ ਚੋਇਆ ਹਾਂ। ਹੋ ਬਾਪੂ ਤੇਰੀ ਪੱਗ ਬੰਨ੍ਹ ਕੇ ਖੜ ਤਖਤੇ ਓਹਲੇ ਰੋਇਆ। ਨਾ ਜਿਉਂਦੇ ਰਹਿਣਾ ਸਰਦਾਰ ਪ੍ਰਗਟ ਸਿੰਘ ਜੀ, ਕੀ ਬਾਤ ਹੈ। ਮੇਰੀ ਹੁਣ ਉਹ ਹਾਏ ਨੀ ਵੀਰ ਤੇਰਾ ਜਿਹੜੇ ਦੁੱਖੋਂ ਮਰਿਆ, ਭੁਲੇਖਾ ਜਿਹਾ ਪਾਉਣ ਲੱਗ ਪਈ। ਕੈਸੀ ਜੰਮੀ ਏ ਤੂੰ ਸਾਡੇ ਵਿਹੜੇ ਬੇਰੀਏ, ਸਿਰਾਂ ਦੀ ਪੱਗ ਲਾਹੁਣ ਲੱਗ ਪਈ। ਤੇਰੇ ਤੋਤਲੇ ਜੇ ਬੋਲ ਮੈਨੂੰ ਮਿੱਠੀਏ ਨੀ ਹੁਣ ਜਮਾ ਜ਼ਹਿਰ ਲੱਗਦੇ। ਸਾਡੇ ਲੱਗ ਗਏ ਕੁੱਖਾਂ ਦੇ ਵਿੱਚ ਮੇਲੇ, ਜੋ ਸੁਣਿਆ ਸੀ ਸ਼ਹਿਰ ਲੱਗਦੇ। ਨੀ ਤੂੰ ਚੁੱਲ੍ਹਿਆਂ 'ਚ ਅੱਗ ਡਾਉਂਦੀ ਡਾਉਂਦੀ ਕਿਉਂ ਕਾਲਜੇ ਮਚਾਉਣ ਲੱਗ ਪਈ। ਕੈਸੀ ਜੰਮੀ ਏ ਤੂੰ ਸਾਡੇ ਵਿਹੜੇ ਬੇਰੀਏ, ਸਿਰਾਂ ਦੀ ਪੱਗ ਲਾਹੁਣ ਲੱਗ ਪਈ। ਜੇ ਤੁਸੀਂ ਉਹ ਵੀਡੀਓ ਕੋਈ ਹੋਰ ਬੰਦਾ ਬਣਾਉਂਦਾ, ਮੈਨੂੰ ਲੱਗਦਾ ਉਹਦਾ ਇਨਸਾਫ ਨਹੀਂ ਹੋਣਾ ਸੀ। ਬਾਈ ਤੇਰੇ ਵਰਗਾ ਕੋਈ ਬੰਦਾ ਨਹੀਂ ਹੈਗਾ ਯਾਰ। ਫੋਟੋਗ੍ਰਾਫੀ ਕੀ ਬਾਤ ਹੈ, ਲਵ you brother.
ਮੈਂ ਕਹਿੰਦਾ ਜੇ ਤੁਸੀਂ ਉਹ ਗੀਤ ਨਾ ਲਿਖਦੇ, ਉਹ ਗੀਤ ਨਾਲ ਮੇਰੀ ਜ਼ਿੰਦਗੀ ਬਦਲੀ ਆ। ਮੈਨੂੰ ਵੀਡੀਓ ਮਿਊਜ਼ਿਕ ਇੰਡਸਟਰੀ 'ਚ ਬਹੁਤ ਇੱਜ਼ਤ ਮਿਲੀ ਉਹ ਗਾਣੇ ਕਰਕੇ ਬਾਈ।
ਗਾਣੇ ਤੂੰ ਹਰਮਨ ਬਾਈ ਦੇ ਵੱਡੇ ਬਣਾਏ ਆ, ਕੀ ਬਾਤ ਹੈ।
ਨਹੀਂ ਨਹੀਂ, ਹਜੇ ਨਹੀਂ, ਇੱਕ ਮਿੰਟ ਬਾਈ, ਦੋ ਮਿੰਟ। ਬਾਈ ਨਾਲ ਮੇਰੀ ਯਾਰੀ ਬਹੁਤ ਪੱਕੀ ਆ, ਹਮੇਸ਼ਾ ਹੀ ਮੇਰੇ ਲਈ ਖੜਦਾ ਹੈ।
ਅੱਛਾ ਯਾਰ, ਭਰਾ ਵਾਂ ਯਾਰ ਤੇਰਾ, ਜਿੱਥੇ ਮਰਜ਼ੀ ਖੜਾਇਆ ਕਰ।
ਨਹੀਂ ਨਹੀਂ, thank you ਬਾਈ, ਤੁਸੀਂ ਆਏ, ਹਮੇਸ਼ਾ ਹੀ ਮੇਰੇ ਲਈ ਤੁਸੀਂ ਮਾਣ ਬਖਸ਼ਦੇ।
ਉਹ ਤੇਰਾ ਗੱਚ ਭਰ ਗਿਆ, ਕੋਈ ਨਾ ਹੁਣ ਆ ਜਾ। ਲਵ you brother, ਜਿਉਂਦਾ ਇਹ ਬਾਈ ਬੜਾ ਪਿਆਰਾ ਭਰਾ ਮੇਰਾ ਯਾਰ, ਤੇਰੀ ਖਾਤਰ ਤੁਰ ਜਾਂਗੇ ਨੰਗੀਆਂ ਤਲਵਾਰਾਂ ਤੇ।
ਮਹਿੰਦਰਪਾਲ ਭੱਠਲ ਦਾ।